ਤੁਸੀਂ ਦੇਸ਼ ਦੇ ਅੰਬਾਨੀ ਦਾ, ਅੰਬਾਨੀਆਂ ਦੇ ਮੁੰਡੇ ਦਾ ਵਿਆਹ ਵੇਖਦੇ ਰਹੇ ਹਰ ਚੈਨਲ ਤੇ, ਹਰ ਟੈਲੀਫੋਨ ਤੇ ਉਹ ਆਇਆ। ਕਿਵੇਂ ਆਇਆ? ਉਹਨਾਂ ਨੇ ਦਿਖਾਇਆ ਕਿ ਅੰਬਾਨੀਆਂ ਦੇ ਕੁੱਤੇ, ਉਹਦੇ ਮੁੰਡੇ ਦੇ ਕੁੱਤੇ ਪੰਜ ਕਰੋੜ ਦੀ ਕਾਰ 'ਚ ਘੁੰਮਦੇ ਨੇ। ਤੁਹਾਡਾ ਦਿਲ ਨਹੀਂ ਦੁਖਿਆ? ਤੁਹਾਨੂੰ ਗੁੱਸਾ ਨਹੀਂ ਆਇਆ? ਨਹੀਂ ਆਇਆ ਕਿਸੇ ਨੂੰ ਗੁੱਸਾ। ਤੁਸੀਂ ਆਪਦੇ ਡੈਡੀ ਨੂੰ ਵੀ ਵਿਖਾਉਂਦੇ ਰਹੇ, ਦੇਖੋ ਡੈਡੀ ਵੇਖੋ, ਅੰਬਾਨੀਆਂ ਦਾ ਵਿਆਹ ਵੇਖੋ, ਪਾਪਾ ਜੀ ਵੇਖੋ, ਮੰਮੀ ਵੇਖੋ। ਤੁਹਾਨੂੰ ਗੁੱਸਾ ਆਉਣਾ ਚਾਹੀਦਾ ਹੈ। ਇਹ ਦੁਨੀਆ ਦੇ ਇੰਨੇ ਅਮੀਰ ਬੰਦੇ ਕਿਵੇਂ ਬਣੇ? ਅਡਾਨੀ ਦਸਾਂ ਸਾਲਾਂ 'ਚ ਦੁਨੀਆ ਦਾ ਛੇਵੇਂ ਨੰਬਰ ਦਾ ਬੰਦਾ ਕਿਵੇਂ ਬਣਿਆ? ਕਿਉਂਕਿ ਦੇਸ਼ ਦੀ ਬੀਜੇਪੀ ਦੀ ਸਰਕਾਰ ਨੇ ਅਡਾਨੀ ਦੇ ਪੋਰਟ ਸਭ ਕੁਝ, ਇਹ ਇਸ ਕਰਕੇ ਦਿਨ ਬ ਦਿਨ ਅਮੀਰ ਹੋ ਗਏ। ਰਾਹੁਲ, ਦੁਨੀਆ ਦਾ ਹਰ ਵਿਅਕਤੀ ਗਿਆ ਅੰਬਾਨੀਆਂ ਦੇ ਵਿਆਹ ਤੇ, ਹਰ ਵਿਅਕਤੀ ਗਿਆ ਰੋੜੀ ਸਾਹਿਬ, ਹਰ ਵਿਅਕਤੀ, ਹਰ ਨਚਾਰ ਗਿਆ, ਹਰ ਗਵੱਈਆ ਗਿਆ, ਹਰ ਐਕਟਰ ਗਿਆ ਦੁਨੀਆ ਦਾ। ਸਾਡੇ ਵਾਲੇ ਲੀਡਰ ਨੂੰ ਤੁਸੀਂ ਕਹਿੰਦੇ ਆ ਰਾਹੁਲ ਗਾਂਧੀ ਆਏ ਹੈ, ਰਾਹੁਲ ਗਾਂਧੀ ਯੋ ਹੈ। ਰਾਹੁਲ ਗਾਂਧੀ ਨੂੰ ਮੈਂ ਬਹੁਤ ਨੇੜੇ ਹੁੰਦਾ ਹੈ, ਜਿੰਨਾ ਉਹ ਘੈਂਟ ਹੈ, ਮੈਂ ਤਾਂ ਕੋਈ ਆਪਦੀ ਜ਼ਿੰਦਗੀ ਛਿਆਲੀ ਸਾਲਾਂ ਦੀ ਉਮਰ 'ਚ ਐਸਾ ਬੰਦਾ ਹੀ ਨਹੀਂ ਵੇਖਿਆ। ਘਰੇ ਕਾਰ ਦੇਣ ਗਏ ਅੰਬਾਨੀ, ਗੱਡੀ ਚੱਲ ਕੇ ਟੀਵੀ ਤੇ ਵਿਖਾਇਆ, ਲੇਕਿਨ ਰਾਹੁਲ ਗਾਂਧੀ ਉਹਨਾਂ ਦੇ ਵਿਆਹ ਤੇ ਨਹੀਂ ਗਿਆ। ਮੈਂ ਪੁੱਛਿਆ ਕਿਉਂ ਨਹੀਂ ਗਏ? ਕਹਿੰਦਾ इन्होंने राजा हमारे देश के लोगों का खून चूस लिया है। ਜਿੰਨਾ ਪੈਸਾ ਅਡਾਨੀ ਤੇ ਅੰਬਾਨੀ ਕੋਲੇ ਹੈ, ਨੱਬੇ ਕਰੋੜ ਲੋਕਾਂ ਨੂੰ ਇਹ ਖਰੀਦ ਸਕਦੇ ਆ ਦੋ ਬੰਦੇ, ਤੁਹਾਨੂੰ ਸਾਰਿਆਂ ਨੂੰ ਇੰਨਾ ਪੈਸਾ ਹੈ। ਇਹ ਬੀਜੇਪੀ ਦੇ ਲੋਕਾਂ ਨੇ ਬਣਾਇਆ। ਇਹ ਥੋੜੀਆਂ ਜ਼ਮੀਨਾਂ ਹੜੱਪਣ ਲੱਗੇ ਸੀਗੇ ਜੇ ਉਹ ਕਾਲੇ ਕਾਨੂੰਨ ਬਣ ਜਾਂਦੇ। ਲੜਾਈ ਲੜੀ।